ਹਾਂਜੀ ਰਮੇਸ਼ ਜੀ, ਕਾਹਦਾ ਰੋਲ ਕਰ ਰਹੇ ਹੋ ਤੁਸੀਂ?
ਮੈਂ ਇਸ ਵਾਰ ਦਸ਼ਰਥ ਦਾ ਰੋਲ ਕਰ ਰਿਹਾ ਜੀ।
ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਪਹਿਲਾਂ ਮੈਂ ਮਤਲਬ 20-30 ਸਾਲਾਂ ਤੋਂ ਰਾਮਲੀਲਾ ਦੇ ਵਿੱਚ ਕਾਫੀ ਰੋਲ ਕੀਤੇ ਨੇ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਰੋਲ ਮੈਂ ਕੀਤਾ ਸ਼ਤਰੂਘਨ ਦਾ, ਉਦੋਂ ਬਾਅਦ ਕੀਤਾ ਵਿਭੀਸ਼ਣ ਦਾ, ਕੌਸ਼ੱਲਿਆ ਦਾ, ਸ਼ਿਵਰੀ ਦਾ, ਬਾਲੀ ਦਾ, ਕਈ ਰੋਲ ਕੀਤੇ। ਇਸ ਤਰ੍ਹਾਂ ਪਿਛਲੇ 2-4 ਸਾਲ ਤੋਂ ਮੈਂ ਰੋਲ ਕਰਨੇ ਬੰਦ ਕਰਤੇ ਸੀ ਤੇ ਮੈਂ ਡਾਇਰੈਕਟਰ ਦੇ ਤੌਰ ਤੇ ਰਾਮਲੀਲਾ 'ਚ ਕੰਮ ਕਰ ਰਿਹਾ ਸੀ ਤੇ 2 ਸਾਲਾਂ ਤੋਂ ਮੈਂ ਫਿਰ ਹੁਣ ਦਸ਼ਰਥ ਦਾ ਰੋਲ ਨਿਭਾ ਰਿਹਾ।
ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਠੀਕ ਹੈ, ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਸਾਰੇ ਪਾਤਰਾਂ ਨੂੰ ਵੀ ਸਾਰੇ ਹੀ ਰੋਲ ਜਿਸ ਤਰ੍ਹਾਂ ਦਾ ਕਿਸੇ ਨੂੰ ਮਿਲਿਆ ਹੋਇਆ, ਉਹ ਧਾਰਮਿਕ ਮਰਿਆਦਾ ਦੇ ਨਾਲ ਨਿਭਾਏ ਜਾਣ ਤੇ ਰਮਾਇਣ ਦੇ ਦਿਨਾਂ ਵਿੱਚ ਆਪਣੇ ਆਪ ਨੂੰ ਪਵਿੱਤਰਤਾ ਜਾਂ ਰਾਮ ਪ੍ਰਭੂ ਦੇ ਜੋ ਕਿਰਦਾਰ ਹੈ, ਉਹਨਾਂ ਦੇ ਮੁਤਾਬਕ ਜੋ ਵੀ ਬੰਦਾ ਕੋਈ ਰੋਲ ਕਰਦਾ ਹੈ, ਉਹਨੂੰ ਆਪਣੇ ਰੋਲ ਦੇ ਮੁਤਾਬਕ ਆਪਣੀ ਸ਼ੁੱਧਤਾ ਰੱਖਣੀ ਬਹੁਤ ਜ਼ਰੂਰੀ ਹੈ।